ਤੇ ਸਾਨੂੰ 12-1 ਵਜੇ ਜੀ ਘਰੇ ਪਹੁੰਚਦੇ ਆ। ਬਹੁਤ ਮੁਸ਼ਕਲ ਆਉਂਦੀ ਆ ਰਸਤੇ ਦੇ ਵਿੱਚ, ਰਾਤ ਹਨੇਰਾ ਹੋ ਜਾਂਦਾ, ਟਰੈਫਿਕ ਬਹੁਤ ਹੁੰਦੀ ਹੈ। ਗਰੀਬ ਦੇ ਪੁੱਤ ਨੂੰ ਕੌਣ ਦਿੰਦਾ ਨੌਕਰੀ ਜੀ?
ਠੀਕ ਹੈ, ਠੀਕ ਹੈ।
ਨੌਕਰੀਆਂ ਰਹਿ ਗਈਆਂ ਸਾਹੂਕਾਰਾਂ ਦੇ ਪੁੱਤਾਂ ਨੂੰ ਜੀ। ਜਿਹੜੇ ਬੰਦੇ ਨੂੰ ਪਿੰਡ 'ਚ ਕੋਈ ਪੁੱਛਦਾ ਨਹੀਂ, ਉਹ ਵੀ ਆ ਕੇ ਇੱਥੇ ਗਾਲ ਕੱਢ ਕੇ ਕਹਿ ਜਾਂਦਾ, ਪਰੇ ਕਰ ਓਏ।
ਇਹ ਕੰਮ 'ਚ ਕੋਈ ਸਹਿਯੋਗ ਨਹੀਂ ਦਿੰਦਾ ਜੀ, ਗਾਲਾਂ ਹੀ ਨੇ। ਸਰਕਾਰ ਨੂੰ ਅਪੀਲ ਹੀ ਇਹ, ਸਾਡੇ ਗਰੀਬਾਂ ਨੂੰ ਟਾਈਮ ਪਾਸ ਵੀ ਕਰਨ ਦੇ ਦੇ, ਊਂ ਤਾਂ ਨਹੀਂ ਕੋਈ ਦਿੰਦੇ ਸਾਨੂੰ।
ਅੱਛਾ।
ਸਾਡੇ ਤਾਂ ਬੱਚੇ ਪਾਲਣ ਤਾਂ ਦੇ ਦੇਣ ਵੀ ਕੋਈ ਕਿਤੇ ਨਾਕੇ ਤੇ ਘੇਰ ਲੈਂਦਾ, ਕੋਈ ਕਿਵੇਂ ਕਰ ਲੈਂਦਾ।
ਜਿਹੜੇ ਵੀਰ ਤੂੜੀ ਦੀਆਂ ਟਰਾਲੀਆਂ ਭਰਦੇ ਹਨ, ਲੇਬਰ ਕਰਦੇ ਹਨ, ਜਾਂ ਜਿਹੜੇ ਵੀਰ ਡਰਾਈਵਰ ਇਹ ਟਰਾਲੇ ਨੂੰ ਭਰ ਕੇ ਲਿਜਾਂਦੇ ਹਨ, ਉਹਨਾਂ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਉਹਨਾਂ ਨੂੰ ਕਿਸ ਤਰ੍ਹਾਂ ਪਰੇਸ਼ਾਨੀਆਂ ਆਉਂਦੀਆਂ, ਕੀ ਤਕਲੀਫਾਂ ਮਿਲਦੀਆਂ ਤੇ ਲੋਕ ਉਹਨਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਵੀਡੀਓ ਨੂੰ ਅਖੀਰ ਤਾਈਂ ਜ਼ਰੂਰ ਵੇਖਿਓ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਫਿਰ ਬਾਈ ਕਰੀ ਜਾਂਦੇ ਆ ਮਿਹਨਤ ਮਜ਼ਦੂਰੀ?
ਹਾਂ ਜੀ, ਹਾਂ ਜੀ, ਚੱਲੀ ਜਾਂਦਾ ਕੰਮ ਵਾਹਿਗੁਰੂ ਕਿਰਪਾ ਨਾਲ ਜੀ।
ਤੇ ਫਿਰ ਤਾਂ ਹੁਣ ਪੂਰਾ ਤੁਹਾਡਾ ਕੰਮ ਸਖਤ ਹੀ ਹੈ।
ਸਖਤ, ਬਹੁਤ ਸਖਤ ਹੈ ਜੀ।
ਤੂੜੀ ਦਾ, ਹਨਾ?
ਪੂਰਾ ਸਖਤ ਹੈ ਜੀ। ਕਰੀਏ ਕੀ, ਮਜਬੂਰੀਆਂ।
ਕਿੰਨੇ ਕੁ ਵਜਨ ਵੁਜਨ ਵਾਲੀ ਪੰਡ ਬਣ ਜਾਂਦੀ ਹੈ ਇਹ?
ਪੰਡ ਤਾਂ ਜੀ 70, 65, 60, 50 ਦੇ ਘਰਾਂ 'ਚ ਚੱਲੀ ਜਾਂਦੀ ਹੈ।
ਇਹ ਤਾਂ ਬਾਈ ਯਾਰ ਬਹੁਤ ਤਕੜਾ। ਕਿਹੜੇ ਪਿੰਡੋਂ ਆਏ ਤੁਸੀਂ?
ਮੇਰਾ ਪਿੰਡ ਗੁੜਥੜੀ ਹੈ ਜੀ।
ਅੱਛਾ, ਗੁੜਥੜੀ ਤੋਂ ਇੱਥੇ ਅੱਜ ਭਗਤੇ ਭਾਈ ਕੋਲੇ ਆ ਕੇ ਤੂੜੀ ਭਰਨ ਆਏ ਆ।
ਹਾਂਜੀ ਹਾਂਜੀ।
ਤੇ ਫਿਰ ਬਾਈ ਯਾਰ ਜਿਹੜਾ ਤੁਸੀਂ ਆਉਣ ਜਾਣ ਕਰਦੇ ਆ, ਤੁਹਾਨੂੰ ਜਾਂਦਿਆਂ ਨੂੰ ਰਸਤੇ 'ਚ ਕਿਵੇਂ ਹਨੇਰਾ ਸਵੇਰਾ ਹੋ ਜਾਂਦਾ, ਕਿੰਨਾ ਕੁ ਹਨੇਰਾ ਹੋ ਜਾਂਦਾ?
ਬਹੁਤ ਮੁਸ਼ਕਲਾਂ ਹੁੰਦੀਆਂ ਨੇ। ਸਵੇਰੇ 4 ਵਜੇ ਤੁਰਦੇ ਆ।
ਹਾਂਜੀ।
ਚਲੋ ਬੰਦੇ ਇਕੱਠੇ ਕਰਦੇ ਆ, ਹੌਲੀ ਹੌਲੀ ਆਉਂਦੇ, ਭੂੰਗ ਲਾਉਣੇ ਆ।
ਹਾਂਜੀ।
ਸਾਡਾ ਮੰਨ ਲਓ 10-11 ਦਾ ਕੰਮ ਹੀ ਵੱਜ ਜਾਂਦਾ ਚੱਲਦਿਆਂ ਨੂੰ।
ਅੱਛਾ ਜੀ।
ਉਦੋਂ ਬਾਅਦ ਚਲੋ ਕਿਤੇ ਤੂੜੀ ਘੜ ਕਿਤੇ ਸਾਨੂੰ 12-1 ਵਜੇ ਜੀ ਘਰੇ ਪਹੁੰਚਦੇ ਆ। ਬਹੁਤ ਮੁਸ਼ਕਲ ਆਉਂਦੀ ਆ ਰਸਤੇ ਦੇ ਵਿੱਚ, ਰਾਤ ਹਨੇਰਾ ਹੋ ਜਾਂਦਾ, ਟਰੈਫਿਕ ਬਹੁਤ ਹੁੰਦੀ ਹੈ।
ਹਾਂਜੀ, ਹਾਂਜੀ।
ਬਚ ਕੇ ਜਾਂਦੇ ਆਗੇ, ਗਰੀਬ ਬੰਦੇ ਆਗੇ, ਪਰਿਵਾਰ ਪਾਲਦੇ ਆਗੇ, ਵੀ ਕੋਈ ਇਹੋ ਜਿਹੀ ਦੁਰਘਟਨਾ ਨਾ ਹੋ ਜੇ।
ਨਾਮ ਗੁਰਦਿੱਤ ਸਿੰਘ ਹੈ ਜੀ ਮੇਰਾ।
ਅੱਛਾ, ਕਿਹੜੀ ਜਗ੍ਹਾ ਤੋਂ ਆਪਾਂ?
ਅਸੀਂ ਜੀ ਇੱਧਰ ਮਾਨਸੇ ਤੋਂ ਆ ਜੀ ਅਸੀਂ।
ਅੱਛਾ।
ਹਾਂ, ਗੁੜਥੜੀ ਤੋਂ।
ਆਪਾਂ ਜੀ ਇਹ ਤੂੜੀ ਦੀ ਲੇਬਰ ਦਾ ਹੀ ਕੰਮ ਕਰਦੇ ਆ ਜੀ?
ਹਾਂ ਜੀ, ਤੂੜੀ ਦਾ ਲੇਬਰ ਦਾ ਕੰਮ ਕਰਦਾ ਜੀ, 12 ਮਹੀਨੇ 30 ਦਿਨ ਇਹੀ ਕੰਮ ਹੈ ਜੀ ਸਾਡਾ।
ਤੇ ਪੜ੍ਹਾਈ ਕਿੰਨੀ ਕੀਤੀ ਆਪਾਂ?
ਪੜ੍ਹਾਈ ਮੈਂ 10ਵੀਂ ਪਾਸ ਆ ਜੀ। ਟਰਾਈ ਕੀਤਾ ਸੀ ਫੌਜ ਵਾਸਤੇ, ਕੋਈ ਉੱਥੇ ਬਣਿਆ ਨਹੀਂ ਹੈਗਾ, ਮੰਨ ਕੇ ਚੱਲੋ।
ਅੱਛਾ, ਤੇ ਭਰਤੀਆਂ ਵੇਖੀਆਂ ਜੀ?
ਹਾਂ, ਤਿੰਨ ਭਰਤੀਆਂ ਦੇਖੀਆਂ ਮੈਂ ਜੀ।
ਠੀਕ ਹੈ।
ਤਿੰਨਾਂ ਚੋਂ ਆਈ ਵਾਰੀ ਉਹ ਮੰਨ ਕੇ ਚੱਲੋ ਕੱਢ ਦਿੰਦੇ ਸੀਗੇ।
ਫਿਰ ਕੋਈ ਨੌਕਰੀ ਨੂਕਰੀ ਦਾ ਤਾਂ ਨਹੀਂ ਚਾਂਸ ਬਣਿਆ?
ਨਾ, ਨਾ, ਨਾ ਜੀ। ਮੁੰਡਾ ਫਿਰਦੇ ਨੇ, ਬੀਏ ਕਰੀ ਫਿਰਦਾ ਕੋਈ।
ਅੱਛਾ ਜੀ।
ਫੌਜ ਦੀਆਂ ਤਿਆਰੀਆਂ 'ਚ ਨੇ। ਗਰੀਬ ਦੇ ਪੁੱਤ ਨੂੰ ਕੌਣ ਦਿੰਦਾ ਨੌਕਰੀ ਜੀ?
ਠੀਕ ਹੈ, ਠੀਕ ਹੈ।
ਨੌਕਰੀਆਂ ਰਹਿ ਗਈਆਂ ਸਾਹੂਕਾਰਾਂ ਦੇ ਪੁੱਤਾਂ ਨੂੰ ਜੀ।
ਬਿਲਕੁਲ, ਬਿਲਕੁਲ।
ਝੱਟ 'ਚ ਭਰਤੀ, ਝੱਟ 'ਚ ਨੌਕਰੀ। ਗਰੀਬ ਦੇ ਪੁੱਤ ਨੂੰ ਕੋਈ ਨਹੀਂ ਪਤਾ, ਗਰੀਬ ਦੇ ਪੁੱਤ ਦਾ ਪੰਡ ਥੱਲੇ ਲੋਟ ਨੇ।
ਠੀਕ ਹੈ ਜੀ, ਠੀਕ ਹੈ।
ਕੋਈ ਨੌਕਰੀ ਨਹੀਂ ਹੈਗੀ ਸਾਨੂੰ।
ਤੇ ਹੁਣ ਤੁਸੀਂ ਦੇਖ ਲਓ ਵੀ ਜਿਵੇਂ ਮੰਨ ਲਓ ਤੁਹਾਡੀ ਕੁਦਰਤੀ ਰੋਡ ਤੇ ਅੱਜ ਟਰਾਲੀ ਲੱਗ ਗਈ, ਜਗ੍ਹਾ ਹੈ ਨਹੀਂ ਸੀ ਕਿਤੇ ਭਰਨ ਨੂੰ।
ਹਾਂ ਜੀ।
ਇਹ ਵੀ ਇੱਕ ਕਾਫੀ ਸਮੱਸਿਆ ਹੈ।
ਬਹੁਤ ਸਮੱਸਿਆ ਜੀ।
ਇਹਦੇ ਬਾਰੇ ਤਾਂ ਹੋ ਸਕਦਾ ਕੋਈ ਆ ਕੇ ਮਹਿਕਮੇ ਵਾਲਾ ਕਹਦੇ ਵੀ ਪਾਸੇ ਕਰ, ਪਰ ਜਿਹੜੇ ਟਿੱਪਰ ਇੰਨੇ ਇੰਨੇ ਭਰ ਕੇ ਲੰਘਦੇ ਆਪਣੇ ਕੋਲ ਦੀ ਸੜਕਾਂ ਦੇ, ਉਹਨਾਂ ਨੂੰ ਪਰ ਕੋਈ ਨਹੀਂ ਕੁਛ ਕਹਿੰਦਾ।
ਹਾਂਜੀ। ਨਾ, ਨਾ ਜੀ, ਕੋਈ ਨਹੀਂ ਕਹਿੰਦਾ ਹੈਗਾ।
ਆਹ ਗਰੀਬ ਨੂੰ ਜ਼ਰੂਰ ਤਲਵਾਰ ਲਟਕਦੀ ਹੈ ਗਰੀਬ ਤੇ।
ਹਾਂ ਜੀ, ਜਿਹੜੇ ਬੰਦੇ ਨੂੰ ਪਿੰਡ 'ਚ ਕੋਈ ਪੁੱਛਦਾ ਨਹੀਂ, ਉਹ ਵੀ ਆ ਕੇ ਇੱਥੇ ਗਾਲ ਕੱਢ ਕੇ ਕਹਿ ਜਾਂਦਾ, ਪਰੇ ਕਰ ਓਏ।
ਬਿਲਕੁਲ, ਬਿਲਕੁਲ।
ਬਸ ਉਹਨੂੰ ਪਤਾ ਹੀ ਹੈ ਜੀ, ਆਹ ਸਮੱਸਿਆ ਚੱਲਦੀਆਂ ਨੇਗੀਆਂ।
ਕਰੀਏ ਕੀ, ਸਾਡੀ ਵੀ ਮਜਬੂਰੀ ਆ ਹੁਣ।
ਮਜਬੂਰੀ ਹੈ।
ਜਵਾਕ ਪਾਲਣੇ ਨੇ ਜੀ।
ਹੁਣ ਤੁਸੀਂ ਸਵੇਰ 4 ਵਜੇ ਉੱਠਦੇ ਆ ਤੇ ਸ਼ਾਮ ਦੇ ਰਾਤ ਦੇ 10 ਵਜੇ ਜਾਂਦੇ ਆ?
ਕਿਹੜੇ 10 ਜੀ, ਇੱਕ ਵੱਜ ਜਾਂਦਾ।
ਅੱਛਾ ਜੀ।
12, 1, ਸਾਡਾ ਕੋਈ ਟਾਈਮ ਹੀ ਨਹੀਂ, ਟਾਈਮ ਟੇਬਲ ਹੀ ਨਾ ਜੀ।
ਹਾਂਜੀ ਹਾਂਜੀ।
ਕੋਈ ਟਾਈਮ ਟੇਬਲ ਨਹੀਂ ਸਾਡਾ।
ਤੇ ਤਿਉਹਾਰ ਫਿਰ ਵੇਹਨੇ ਆਪਦੇ ਕੋਈ, ਜਿਵੇਂ ਲੋਹੜੀ, ਦੀਵਾਲੀ ਜਾਂ ਕੁਝ ਹੋਰ?
ਕੋਈ ਤਿਉਹਾਰ ਨਹੀਂ ਜੀ।
ਗਰੀਬਾਂ ਦੀ ਤਾਂ ਪਰ ਦੀਵਾਲੀ ਕਾਹਦੀ ਹੁੰਦੀ ਹੈ?
ਗਰੀਬਾਂ ਦੀ ਕਾਹਦੀ ਦੀਵਾਲੀ ਹੈ ਜੀ? ਉਹਦੇ ਵੀ ਸੋਚਦੇ ਆ ਵੀ ਜੇ ਦਿਹਾੜੀ ਲਾ ਕੇ ਆਵਾਂਗੇ ਤਾਂ ਜਵਾਕਾਂ ਨੂੰ ਹੱਥ ਨੇ ਕੋਈ ਸਮਾਨ ਲਿਆ ਦਾਂਗੇ।
ਠੀਕ ਹੈ ਜੀ।
ਜੇ ਦਿਹਾੜੀ ਲੱਗੂ ਫੇਰ ਦੀਵਾਲੀ ਹੈ ਜੀ।
ਠੀਕ ਹੈ ਜੀ।
ਕੋਈ ਸਾਡਾ ਤਿਉਹਾਰ ਨਹੀਂ ਹੈਗਾ ਗਾ।
ਕੋਈ ਹੋਰ ਵਿਆਹ ਸ਼ਾਦੀ ਜਾਂ ਕੋਈ ਪ੍ਰੋਗਰਾਮ?
ਕੋਈ ਮੁਸ਼ਕਲ ਹੀ ਹੈ ਜੀ, ਕੀ ਕਹਿਣਾ ਕਦੇ ਬਾਜੀ ਉਹ ਤੋਂ ਵੀ।
ਕਈ ਵਾਰੀ ਸ਼ੌਂਕ ਦੇ ਕੋਈ ਖੇਡ ਦੇ ਪ੍ਰੋਗਰਾਮ ਦੇਖਣੇ ਹੁੰਦੇ, ਕੋਈ ਟੂਰਨਾਮੈਂਟ ਜਾਂ ਕੋਈ ਮਹੱਲਾ ਖਤਮ।
ਕੁਛ ਨਹੀਂ, ਕੁਛ ਨਹੀਂ ਹੈਗਾ ਜੀ ਗਰੀਬਾਂ ਨੂੰ।
ਅੱਛਾ ਜੀ।
ਸਾਨੂੰ ਤਾਂ ਬਸ ਇਹੀ ਸੋਚ ਰਹਿੰਦੀ ਹੈ ਵੀ ਜੇ ਦਿਹਾੜੀ ਲਾਵਾਂਗੇ ਤਾਂ ਹੱਥ ਨੇ ਚੁੱਲ੍ਹੇ ਨੂੰ ਕੁਛ ਲੈ ਕੇ ਜਾਵਾਂਗੇ, ਨਹੀਂ ਪਤਾ ਵੀ ਜਵਾਕ ਭੁੱਖੇ ਮਰਨਗੇ।
ਮੇਰੇ ਹਿਸਾਬ ਨਾਲ ਤਾਂ ਜਿਹੜਾ ਬਾਈ ਜੀ ਤੁਸੀਂ ਗੱਲ ਕਰ ਰਹੇ ਆ ਵੀ ਅਸੀਂ ਤੜਕੋ 4 ਵਜੇ ਉੱਠਦੇ ਆ, ਰਾਤ ਦੇ 10 12 ਵੱਜ ਜਾਂਦੇ ਆ।
ਵੱਜ ਜਾਂਦੇ ਜੀ।
ਮੇਰੇ ਹਿਸਾਬ ਨਾਲ ਤਾਂ ਤੁਸੀਂ ਰਾਤ ਨੂੰ ਵੀ ਪਏ ਤੂੜ ਵੀ ਭਰੀ ਜਾਂਦੇ ਹੋਵੋਗੇ।
ਸੁਪਨਿਆਂ 'ਚ ਵੀ ਇਹੀ ਕਹੀ ਜਾਂਦੇ ਆ ਜੀ, ਸੁਪਨਿਆਂ 'ਚ ਵੀ ਇਹੀ ਚੱਲੀ ਜਾਂਦੀ ਹੈ ਨਾ, ਚੱਲੀ ਜਾਂਦੀ ਹੈ ਜੀ।
ਕਿ ਗੱਲ ਹਕੀਕਤ ਸੱਚਾਈ ਹੈ, ਹਨਾ? ਹਾਂ, ਕਿਉਂਕਿ ਜਿਹੜਾ ਆਪਾਂ ਬੰਦਾ ਕੰਮ ਕਰਦਾ ਉਹ ਰਾਤ ਨੂੰ ਵੀ ਫਿਰ ਉਹ ਨੀਂਦ ਕਾਹਦੀ ਆ, ਸਮਝ ਲਾ ਵੀ ਉਹ ਕੱਚੀ ਨੀਂਦ ਮੰਨਦਾ ਮੈਂ ਤਾਂ ਉਹਨੂੰ, ਹਨਾ?
ਕੱਚੀ ਨੀਂਦ ਹੈ ਜੀ ਸਾਡੀ।
ਜਿਹਦਾ ਫਿਕਰ ਹੋਣਾ ਵੀ ਯਾਰ ਸਵੇਰ 4 ਵਜੇ ਫੇਰ ਉੱਠਣਾ, 3 ਵਜੇ ਆਪਾਂ ਫੇਰ ਉੱਠਣਾ, ਹਨਾ?
ਹਾਂ, ਨੀਂਦ ਤਾਂ ਅਸੀਂ ਗੱਡੀ 'ਚ ਹੀ ਪੂਰੀ ਕਰ ਲੈਂਦੇ ਹਾਂ ਜੀ ਅਸਲ ਦੇ ਵਿੱਚ ਤਾਂ।
ਅੱਛਾ ਜੀ।
ਘੰਟਾ ਜਾਂਦੇ ਸੌਂ ਗਏ, ਘੰਟਾ ਆਉਂਦੇ ਸੌਂ ਗਏ, ਬਸ ਨੀਂਦ ਪੂਰੀ ਹੋ ਜਾਂਦੀ ਹੈ, ਇੰਨੇ ਕੰਮ ਤੇ ਲੱਗ ਜਾਂਦੇ ਹਾਂ।
ਹਾਂਜੀ। ਬਾਕੀ ਬਾਈ ਜੀ ਟ੍ਰੈਫਿਕ 'ਚ ਰਾਤ ਨੂੰ ਸਮੱਸਿਆ ਵੀ ਬਹੁਤ ਆ, ਜਿਵੇਂ ਤੁਸੀਂ ਜਾਂਦੇ ਆਉਣੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਚਲੋ ਆਪਾਂ ਸੰਭਲ ਕੇ ਆਪਦੀ ਡਰਾਈਵਰੀ ਕਰ ਲਾਂਗੇ ਤੇ ਅਗਲੇ ਦਿਨ ਹੀ ਮੂਹਰੇ ਡਰਾਈਵਰੀ ਚੰਗੀ ਆਉਂਦੀ, ਹਨਾ?
ਉਹ ਮੂਹਰੇ ਨਹੀਂ ਚੰਗੀ ਹੁੰਦੀ ਜੀ,
ਇਹ ਵੀ ਕਾਫੀ ਵੱਡੀ ਮੁਸ਼ਕਲ ਆ ਆਪਾਂ ਨੂੰ, ਹਨਾ?
ਬਹੁਤ ਸਮੱਸਿਆ ਆਉਂਦੀ ਹੈ ਜੀ।
ਹੋਰ ਕੋਈ ਦਿੱਕਤ
ਤੇ ਹੋਰ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ?
ਹੋਰ ਪਰੇਸ਼ਾਨੀ ਤੁਹਾਨੂੰ ਪਤਾ ਹੀ ਟ੍ਰੈਫਿਕ ਦਾ ਹੋ ਗਿਆ ਤੇ ਬਾਕੀ ਘੇਰ ਘਰਈਆਂ ਦਾ ਹੋ ਗਿਆ ਜੀ, ਨਾਕੇ ਲੱਗੇ ਹੁੰਦੇ ਹੈਗੇ।
ਹਾਂਜੀ ਹਾਂਜੀ। ਅੱਛਾ ਜੀ।
ਕੋਈ ਮੰਨ ਲਓ ਇੱਥੇ ਗੱਡੀ ਦਾ ਮੈਂ ਲੈ ਕੇ ਆਇਆਗਾ, ਮੈਂ ਦਿਹਾੜੀ ਲੈ ਕੇ ਗਿਆ 800, 1400 ਮੈਂ ਗੱਡੀ ਦਾ ਲੈ ਗਿਆ, ਇਹ ਨਹੀਂ ਪਤਾ ਚਲਾਨ ਮੇਰਾ ਉੱਥੇ 5000 ਦਾ ਕੱਟਿਆ ਪਿਆ ਹੋਵੇ।
ਹਾਂਜੀ। ਅੱਛਾ ਜੀ।
ਇਹ ਵੀ ਸਮੱਸਿਆ ਬਹੁਤ ਆਉਂਦੀ ਨੇ ਜੀ।
ਚਲੋ ਇਹ ਥੋੜਾ ਜਿਹਾ ਪ੍ਰਸ਼ਾਸਨ ਨੂੰ ਅਸੀਂ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਬੰਦੇ ਰਾਤ ਨੂੰ ਮਿਹਨਤ ਮਜ਼ਦੂਰੀ ਵਾਲੇ ਆ, ਉਹਨਾਂ ਤੇ ਧਿਆਨ ਦਿਆ ਕਰਨ।
ਹਾਂ
ਸਾਰਾ ਪ੍ਰਸ਼ਾਸਨ ਤਾਂ ਆਪਾਂ ਵੀ ਨਹੀਂ ਕਹਿ ਸਕਦੇ, ਇੱਕੋ ਜਿਹੇ ਵਿੱਚ ਬੰਦੇ ਬਹੁਤ ਚੰਗੇ ਹੁੰਦੇ ਆ, ਹਨਾ?
ਹਾਂ, ਕਈ ਸਾਡੇ ਕਾਗਜ਼ ਪੂਰੇ ਹੋਣਗੇ ਕਿ ਅਸੀਂ ਚਲੋ ਦਿਹਾੜੀ ਵਾਸਤੇ ਤੁਹਾਨੂੰ ਪਤਾ ਜੀ, ਗੱਡੀ ਦੇ ਕਹੀਏ ਜੇ ਇੰਨੀ ਮਹਿੰਗੀ ਤਾਂ ਗੱਡੀ ਵੀ ਨਹੀਂ ਲੈਤੀ ਜਾਂਦੀ ਵੀ ਸਾਰੇ ਕਾਗਜ਼ਾਂ ਦੀ ਪੂਰੀ ਗੱਡੀ ਲੈ ਲਈਏ ਅਸੀਂ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਟਾਈਮ ਪਾਸ ਵਾਸਤੇ ਅਸੀਂ ਲੈ ਲੈਂਦੇ ਹਾਂ ਗੱਡੀਆਂ, ਹੁਣ ਕਾਗਜ਼ ਭਾਲਦੇ ਨੂੰ ਸਾਡੇ ਕਿੱਥੋਂ ਕਾਗਜ਼ ਪੂਰੇ ਕਰ ਲਈਏ ਜੀ।
ਹਾਂਜੀ। ਆਹੋ ਜੀ, ਤੇ ਜਿਵੇਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਘਰ ਬਣਾ ਦਿਆਂਗੇ ਜੀ, ਲੈਟਰੀਨਾਂ ਬਾਥਰੂਮ ਬਣਾ ਦਿਆਂਗੇ, ਉਹ ਕਿਸੇ ਦੇ ਤੁਸੀਂ ਇੰਨੇ ਭਰਾ ਬੈਠੇ ਕਿਸੇ ਦੇ ਬਣਿਆ ਕਰਿਆ?
ਨਾ ਨਾ ਨਾ, ਆਨਲਾਈਨ ਚੜ ਜਾਂਦੇ ਨੇ, ਕਹਿ ਦਿੰਦੇ ਨੇ ਜੀ।
ਕੱਲੇ ਦਾਅਵੇ ਹੀ ਆ।
ਲੱਕੜ ਦਾ ਮੁੰਡਾ ਜੀ, ਲੱਕੜ ਦਾ ਮੁੰਡਾ ਦੇ ਜਾਂਦੇ ਨੇ, ਕਹਿੰਦੇ ਨੇ ਤੁਹਾਡਾ ਆਨਲਾਈਨ ਚੜ ਗਿਆ, ਕਿਸੇ ਦਾ ਨਹੀਂ ਪੈਂਦਾ ਜੀ।
ਹਾਂ ਹਾਂ।
ਤੇ ਆਪੀ?
ਕੋਈ ਅਪੀਲ ਸਰਕਾਰ ਨੂੰ ਕਰਨੀ ਚਾਹੁੰਦੇ, ਜਿਵੇਂ ਘਰ ਬਾਰੇ ਜਾਂ ਕੋਈ ਹੋਰ ਕੋਈ?
ਘਰ ਤੇ ਅਪੀਲ ਹੀ ਹੈ ਜੀ ਸਰਕਾਰ ਨੂੰ ਵੀ ਸਾਡਾ ਕੋਈ ਘਰਾਂ ਘੁਰਾਂ ਦਾ ਮਸਲੇ ਹੱਲ ਹੋਣ,
ਹਾਂ।
ਹਾਂਜੀ।
ਗਰੀਬ ਬੰਦੇ ਕੋਈ ਸਾਡੇ ਟੋਇਲਟ ਦੀ ਲਾ ਲਓ ਕੋਈ ਸਹੂਲਤ ਨਹੀਂ ਹੈਗੀ ਸਾਡੇ।
ਚਲੋ ਇਹ ਵੀ ਤੁਸੀਂ, ਆਪਾਂ ਵੀ ਸਰਕਾਰ ਨੂੰ ਇਹੀ ਅਪੀਲ ਕਰਦੇ ਆਂ ਵੀ ਜਿਵੇਂ ਹੁਣ ਬਾਈ ਜੀ ਨੇ ਦੱਸਿਆ, ਜੇ ਕੋਈ ਇਹਨਾਂ ਦਾ ਘਰ-ਬਾਰ ਹੋਊ, ਚਲੋ ਆਪਦਾ ਆਰਾਮਦਾਰੀ ਨਾਲ ਜਾ ਕੇ 2 ਘੰਟੇ ਬੰਦਾ ਪੈ ਤਾਂ ਸਕਦਾ, ਇੱਕ ਉਧਰੋਂ ਬੱਦਲਬਾਈ ਹੋ ਜੇ, ਉਧਰੋਂ ਆਏ ਹੋਵੇ ਵੀ ਛੱਤ ਨਾ ਡਿੱਗ ਪਏ ਉੱਤੇ, ਆਪਾਂ ਨੂੰ ਇਹ ਬਹੁਤ ਗਰੀਬਾਂ ਨੂੰ ਮੁਸ਼ਕਲਾਂ।
ਹਾਂਜੀ ਹਾਂਜੀ ਹਾਂਜੀ। ਥੱਲੇ ਫਿਰ ਬਾਲਟੀਆਂ ਰੱਖਣੀਆਂ ਪੈਂਦੀਆਂ, ਸੱਤ ਚੋਈ ਜਾਂਦੀ ਆ, ਇੱਥੇ ਬੱਠਲ ਧਰਦੇ, ਇੱਥੇ ਥਾਲ ਧਰਦੇ,
ਹੂੰ।
ਹੰਬੇ ਥੱਕੇ ਜਾਂਦੇ ਆ।
ਹੰਬੇ ਥੱਕੇ ਇੰਨੇ ਜਾਣਾ ਵੀ ਇੰਨੇ ਮਜਬੂਰੀ ਮਜ਼ਦੂਰੀ ਕਰਦੇ ਹੋਏ ਤੜਕੋਂ ਲੈ ਕੇ ਹਨਾ, ਫਿਰ ਰਾਤ ਨੂੰ ਇਹ ਫਿਕਰ ਰਹਿਣਾ। ਪਰ ਸਰਕਾਰ ਜੇ ਇਸ ਚੀਜ਼ ਨੂੰ ਗਰਾਊਂਡ ਲੈਵਲ ਦੇਖ ਕੇ ਕਰੇ ਤਾਂ ਸਭ ਕੁਝ ਹੋ ਸਕਦਾ ਹਨਾ।
ਹੋ ਸਕਦਾ ਜੀ।
ਲੈ ਜਾਂਦੇ ਆ ਇਹਦੇ ਵਿੱਚ ਤਕੜੇ ਫਾਇਦੇ, ਜਿਹਦੇ ਬਣੇ ਵਿਆ ਘਰ ਉਹ ਘਰ ਬਣਵਾ ਜਾਂਦੇ ਆ ਆਪਦੇ ਸਰਕਾਰ ਤੋਂ ਲੈ ਕੇ ਪੈਸੇ, ਆਪਣੇ ਵਰਗੇ ਗਰੀਬ ਉੱਥੇ ਦੇ ਉੱਥੇ ਰਹਿ ਜਾਂਦੇ ਆ।
ਉੱਥੇ ਹੀ ਰਹਿ ਜਾਂਦੇ। ਦੂਜੀ ਗੱਲ ਆ ਗਈ, ਚਲੋ ਚੱਲਦੀ ਹੈ ਹੁਣ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੁੰਦੀਆਂ ਨੇਗੀਆਂ, ਉਹਦੇ ਵਿੱਚ ਵੀ ਬਹੁਤ ਸਮੱਸਿਆ ਚੱਲਦੀ ਹੈਗੀ। ਉਹ ਚੱਲਦੀ ਹੈ ਜਿਵੇਂ ਕੋਈ ਜਿੱਤ ਗਿਆ ਸਰਪੰਚ, ਚਲੋ ਜੇ ਕਹੀਏ ਵੀ ਇੱਕ ਪਾਸੇ ਤਾਂ ਨਹੀਂ ਸਾਰੇ ਹੁੰਦੇ, ਹੁੰਦਾ ਨਹੀਂ ਨਾ।
ਹਾਂਜੀ। ਹੁੰਦਾ ਹੁੰਦਾ
ਉਹਦੇ ਵਿੱਚ ਫਿਰ ਕੀ ਚੱਲਦਾ ਹੈਗਾ, ਉਹ ਕਹਿ ਦੇਣਾ ਵੀ ਉਹ ਉਹਦੇ ਕੰਨੀ ਤੀ ਓਏ, ਪਾਰਟੀ ਬਾਜੀ ਹੋ ਗਈ।
ਹਾਂਜੀ ਹਾਂਜੀ।
ਵੀ ਉਹਦੇ ਕੰਨੀ ਤੀ ਯਾਰ, ਉਹਦਾ ਕੰਮ ਨਹੀਂ ਆਪਾਂ ਕਰਨਾ।
ਅੱਛਾ ਜੀ, ਅੱਛਾ।
ਦੂਜੇ ਪਾਸੇ ਗਰੀਬ ਐ ਵੀ ਮਰਦਾ ਹੈਗਾ।
ਹਾਂਜੀ ਹਾਂਜੀ।
ਕਿਉਂਕਿ ਤਕੜਾ ਸਰਪੰਚ ਹੁੰਦਾ ਹੈ।
ਹਾਂਜੀ ਹਾਂਜੀ।
ਉਹ ਚਲੋ ਚਾਰ ਘਰ ਇਹਦੇ ਨਾਲ ਹੁੰਦੇ ਨੇ, ਚਾਰ ਘਰ ਉਹ ਜਿਹੜੇ ਉਹਦੇ ਨਾਲ ਹੁੰਦੇ ਨੇ ਜਿੱਤੇ ਵਾਲੇ ਦੇ, ਉਹਦਾ ਕੰਮ। ਪਰ ਇਹ ਸੋਚਣਾ ਚਾਹੀਦਾ ਹੈ ਵੀ ਜਦੋਂ ਬੰਦਾ ਜਿੱਤ ਗਿਆ ਉਹਨੂੰ ਸਭ ਨੇ ਵੋਟਾਂ ਪਾਈਆਂ ਨੇ, ਉਹਨੂੰ ਸਾਰੇ ਪਿੰਡ ਦਾ ਕੰਮ ਕਰਨਾ।
ਹਾਂਜੀ ਹਾਂਜੀ।
ਪਰ ਉੱਥੇ ਪਾਰਟੀ ਬਾਜੀ ਹੋ ਜਾਂਦੀ ਆ। ਉਹ ਕਹਿੰਦਾ ਉਹ ਅਕਾਲੀਆਂ ਕੰਨੀ ਹੈ, ਉਹ ਕਹਿੰਦਾ ਉਹ ਝਾੜੂ ਵਾਲਿਆਂ ਕੰਨੀ ਹੈ, ਉਹ ਕਾਂਗਰਸੀਆਂ ਕੰਨੀ ਹੈ।
ਹਾਂ ਹਾਂ।
ਜਿਹੜੀ ਇਹ ਚੱਲਦੀ ਹੈ ਨਾ ਪਾਰਟੀਬਾਜੀ, ਇਹ ਤੇ ਵੀ ਗਰੀਬ ਬਹੁਤ
ਇਹਦੇ 'ਚ ਵੀ ਗਰੀਬ ਦਾ ਕਾਫੀ ਨੁਕਸਾਨ ਹੈ।
ਕਾਫੀ ਨੁਕਸਾਨ ਹੈ।
ਹਨਾ।
ਬਾਈ ਜੀ, ਤੁਸੀਂ ਫਿਰ ਇਹ ਟਰਾਲੇ ਤੇ ਲੇਬਰ ਦੇ ਨਾਲ ਨਾਲ ਡਰਾਈਵਰੀ ਦਾ ਵੀ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਤੇ ਦੱਸੋ ਜੀ, ਕੀ ਕੀ ਤਕਲੀਫ ਆਪਾਂ ਨੂੰ? ਹਾਂਜੀ।
ਤਕਲੀਫੀ ਤਕਲੀਫਾਂ ਨਾਲ ਜੀ ਰਾਹ 'ਚ।
ਅੱਛਾ ਜੀ।
ਸਾਰੇ ਤਕਲੀਫਾਂ ਹੀ ਨੇ।
ਹਾਂਜੀ।
ਤੁਰੇ ਜਾਂਦੇ ਆਂਗੇ, ਕੋਈ ਗੱਡੀ ਲੱਗ ਗਈ ਮੂਹਰੇ ਤਾਂ ਵੀ ਤਕਲੀਫ ਆ।
ਹਾਂਜੀ।
ਤੇ ਕੋਈ ਰੋਕ ਲਿਆ ਨਾਕੇ ਤੇ ਤਾਂ ਵੀ ਤਕਲੀਫ ਆ।
ਅੱਛਾ।
ਕੋਈ ਸਾਈਡ ਪਾੜ ਗਈ ਤਾਂ ਵੀ ਤਕਲੀਫ ਆ।
ਹਾਂਜੀ ਹਾਂਜੀ।
ਦੋ ਬੰਦੇ ਹੁੰਨੇ ਆ, ਮੁਸ਼ਕ ਸਾਰੀ ਰਾਤ ਪਾਈ ਜਾਂਦੇ ਆਂਗੇ, ਪਾ ਕੇ ਤੁਰਦੇ ਆਂਗੇ, ਰਾਹ 'ਚ ਫੇਰ ਤੁਰਦੇ ਜਾਂਦੇ ਆ, ਰਾਹ 'ਚ ਕੋਈ ਹੋਰ ਵੀ ਹੋ ਸਕਦਾ ਜੀ।
ਆਹ ਠੀਕ ਆ।
ਹਾਂਜੀ, ਚਾਂਸ ਵੀ ਹੋ ਸਕਦਾ ਰਾਹ 'ਚ।
ਜਿੰਨਾ ਚਿਰ ਤੁਹਾਡਾ ਕਹਿੰਦਾ ਆਪਾਂ ਵੀ ਫੈਕਟਰੀ
ਜਿੰਨਾ ਚਿਰ ਜੀ ਲੈਂਦੀ ਨਹੀਂ, ਓਨਾ ਚਿਰ ਮੁਸ਼ਕਲ ਹੀ ਨੇ ਜੀ।
ਹਾਂਜੀ, ਜਾਨ ਸਹਿ ਸਹੀ ਕਰਦੀ ਹੈ ਨਾ।
ਹਾਂਜੀ ਹਾਂਜੀ, ਬਸ ਐਂ ਹੁੰਦਾ ਜੀ ਵੀ ਇੱਥੇ ਵੀ ਲੰਘ ਜੀ, ਇੱਥੋਂ ਵੀ ਲੰਘ ਜੀ।
ਅੱਛਾ, ਤੇ ਸੜਕ 'ਚ ਰਸਤੇ 'ਚ ਵੀ ਪ੍ਰੋਬਲਮਾਂ ਆਉਂਦੀਆਂ, ਜਿਵੇਂ ਕੋਈ ਟਿੱਪਰਾਂ ਵਾਲੇ ਲੰਘਦੇ ਆ ਜਾਂ ਹੋਰ ਜਾਂ ਕੋਈ?
ਹਾਂਜੀ ਹਾਂਜੀ, ਵਾਧੂ।
ਕੁਛ ਲੋਕ ਸਹਿਯੋਗ ਦਿੰਦੇ ਆ ਕਿ ਨਹੀਂ ਜੀ?
ਨਹੀਂ ਜੀ, ਕੋਈ ਸਹਿਯੋਗ ਨਹੀਂ ਦਿੰਦਾ ਇਹ ਕੰਮ 'ਚ, ਕੋਈ ਸਹਿਯੋਗ ਨਹੀਂ ਦਿੰਦਾ ਜੀ, ਗਾਲੇ ਹੀ ਨੇ।
ਅੱਛਾ।
ਹਾਂਜੀ, ਇੱਕ ਕਹਿੰਦਾ ਕਿੱਥੇ ਲਾਈ ਖੜਾ ਵਿਚਾਲੇ।
ਹਾਂਜੀ ਹਾਂਜੀ। ਤੇ ਜਦੋਂ ਕਈ ਵਾਰ ਆਪਾਂ ਪਿੰਡ 'ਚ ਘਰਾਂ 'ਚੋਂ ਵੀ ਭਰਦੇ ਆ ਹਨਾ ਜੀ, ਉਦੋਂ ਵੀ ਬਹੁਤ ਮੁਸ਼ਕਲਾਂ ਆਉਂਦੀਆਂ।
ਵਾਧੂ ਜੀ, ਵਾਧੂ।
ਤਾਰਾਂ ਤੂਰਾਂ ਦੀਆਂ।
ਹਾਂਜੀ, ਤਾਰਾਂ ਦੇ ਲਾਈਟ ਦੀਆਂ ਬਥੇਰੀਆਂ ਵੱਡੀਆਂ ਲਾਈਨਾਂ ਲੱਗ ਜਾਂਦੀਆਂ ਨਾਲ, ਕਈ ਵਾਰ ਤਾਂ ਨੁਕਸਾਨ ਵੀ ਹੋ ਜਾਂਦੇ ਨੇ ਜੀ।
ਹਾਂਜੀ।
ਤੇ ਕਈ ਵਾਰੀ ਇੱਕ ਦੂਜਾ ਹੀ ਨਹੀਂ ਪਤਾ, ਕਹਿੰਦਾ ਉਰੇ ਨਾਲ ਲਾ, ਗਾਹਾਂ ਲਾ ਲਾ ਭਾਈ, ਸਾਡੇ ਬਾਹਰ ਚ ਤੂੜੀ ਖਿੰਡਦੀ ਆ।
ਲਾ ਲਾ, ਪਿੰਡ ਸਾਨੂੰ ਬਹੁਤ ਗਾਲਾਂ ਕੱਢਦੀਆਂ ਨੇ ਜੀ।
ਹਾਂਜੀ ਹਾਂਜੀ।
ਸਾਡੇ ਬਾਹਰ ਚ ਗੰਦ ਪਾਉਂਦੇ ਹੋ, ਤੂੜੀ ਕੋਈ ਵੇਚਦਾਗਾ।
ਹਾਂਜੀ।
ਐਂ ਬਥੇਰੇ ਮੁਸ਼ਕਲ ਆਉਂਦੇ ਨੇ ਜੀ।
ਮੰਨ ਲਓ ਐ ਨਹੀਂ ਸਮਝਦਾ ਕੋਈ ਵੀ ਅਸੀਂ ਮਿਹਨਤ ਕਰਕੇ ਆਪਦਾ ਪਰਿਵਾਰ ਪਾਲ ਰਹੇ ਹਾਂ ਹਨਾ ਜੀ, ਇਸ ਚੀਜ਼ ਨੂੰ ਬਹੁਤ ਘੱਟ ਲੋਕ ਸਮਝਦੇ।
ਬਹੁਤ ਬਹੁਤ ਘੱਟ ਹੋ ਗਿਆ ਜੀ ਇਹ ਕੰਮ।
ਹਾਂ।
ਪਤਾ ਕੀ ਹੈ ਜੀ, ਹੁਣ ਕੋਈ ਨਹੀਂ ਸੋਚਦਾ ਇੱਕ ਦੂਜੇ ਬਾਰੇ, ਕਹਿੰਦਾ ਮੈਂ ਹੀ ਹੋਵਾਂ।
ਹਾਂਜੀ।
ਲੇਬਰ ਕਿਹੜੀ ਬਣਦੀ, ਲੇਬਰ ਬਸ ਟਾਈਮ ਪਾਸ ਹੀ ਨੇ ਜੀ।
ਅੱਛਾ।
ਬਸ ਘਰ ਦਾ ਗੁਜ਼ਾਰਾ ਹੀ ਹੈ ਜੀ।
ਹੁਣ ਜਿਵੇਂ ਮੰਨ ਲਓ ਜੀ ਤੁਸੀਂ ਇੱਥੇ 35-40 ਕਿਲੋਮੀਟਰ ਦੂਰ ਚੱਲ ਕੇ ਆਏ ਆ।
ਹਾਂਜੀ।
ਤੇ ਇਹ ਖਰਚਾ ਤੁਹਾਡਾ ਆਪਦਾ ਕਿ?
ਆਪਦਾ ਹੀ ਹੈ ਜੀ ਸਾਡੇ ਤਾਂ।
ਅੱਛਾ, ਇਹ ਤੁਹਾਡੇ ਤੇ ਹੀ ਪੈਣਾ ਹਨਾ ਜੀ?
ਹਾਂਜੀ ਹਾਂਜੀ।
ਤੇ ਹੋਰ ਕੋਈ ਸਰਕਾਰ ਨੂੰ ਅਪੀਲ ਜੀ?
ਸਰਕਾਰ ਨੂੰ ਅਪੀਲ ਇਹ, ਸਾਡੇ ਗਰੀਬਾਂ ਨੂੰ ਟਾਈਮ ਪਾਸ ਵੀ ਕਰਨ ਦੇ ਦੇ, ਊਂ ਤਾਂ ਨਹੀਂ ਕੋਈ ਦਿੰਦੇ ਸਾਨੂੰ।
ਅੱਛਾ।
ਸਾਡੇ ਤਾਂ ਬੱਚੇ ਪਾਲਣ ਤਾਂ ਦੇ ਦੇਣ, ਵੀ ਕੋਈ ਕਿਤੇ ਨਾਕੇ ਤੇ ਘੇਰ ਲੈਂਦਾ, ਕੋਈ ਕਿਵੇਂ ਕਰ ਲੈਂਦਾ, ਵੀ ਸਾਨੂੰ ਕਰਕੇ ਤਾਂ ਖਾਣ ਦੇ ਦੇ ਸਰਕਾਰ, ਇਹੀ ਅਪੀਲ ਸਾਡੀ ਤਾਂ ਬਸ। ਸਾਡੇ ਬੱਚਿਆਂ ਨੂੰ ਨਹੀਂ ਨੌਕਰੀਆਂ ਦੇਣੀਆਂ, ਵੀ ਸਾਨੂੰ ਕਰਕੇ ਖਾਣ ਦੇ ਦੇ, ਆਹੀ ਅਪੀਲ ਆ ਸਾਡੀ।
ਹੁਣ ਰਸਤੇ 'ਚ ਕਈ ਵਾਰ ਜੋ ਤੁਸੀਂ ਜਾਂਦੇ ਆ ਜੀ, ਧਰਨਾ ਵਗੈਰਾ ਵੀ ਲੱਗੇ ਹੁੰਦੇ ਆ, ਉੱਥੇ ਵੀ ਤੁਹਾਨੂੰ ਕਾਫੀ ਮੁਸ਼ਕਲ ਆਉਂਦੀ?
ਮੁਸ਼ਕਲ ਆ ਜੀ, ਉੱਥੇ ਰੋਕਣਾ ਪੈਂਦਾ ਨਹੀਂ, ਸਾਰੀ ਰਾਤ ਲੰਘ ਜੇ ਜੀ।
ਹਾਂਜੀ।
ਜਿੰਨਾ ਚਿਰ ਧਰਨਾ ਚੱਕਿਆ ਨਹੀਂ ਜਾਂਦਾ, ਓਨਾ ਚਿਰ ਕਈ ਖੜੇ ਰਹਿੰਦੇ ਆ ਭੁੱਖੇ ਤੇ।
ਹਾਂ, ਐ ਨਹੀਂ ਭਾਵੇਂ ਤਾਂ ਹਨਾ 2 ਦਿਨ ਤਾਂ ਲੱਗ ਜੇ।
2 ਦਿਨ ਕੋਈ ਤਾਂ ਉੱਥੇ ਹੀ ਖੜੇ ਰਹਿਣਾ ਜੀ।
ਹਾਂ, ਕਿਉਂਕਿ ਟਰਾਲੀ ਤਾਂ ਤੁਹਾਡੀ ਹਨਾ ਜੀ, ਮੁੜਨੀ ਨਹੀਂ ਵਾਪਸ।
ਹਾਂਜੀ, ਨਹੀਂ, ਨਹੀਂ, ਵਾਪਸ ਨਹੀਂ ਮੁੜਦੀ ਜੀ।
ਜਿਹੜਾ ਬਾਈ ਆਪਾਂ ਕੰਮ ਕਰਦੇ ਆ ਸਾਰੀ ਦਿਹਾੜੀ ਤੇ ਪ੍ਰਸ਼ਾਦਾ ਪਾਣੀ, ਚਾਹ, ਫਿਰ ਇਹ ਤੁਹਾਡਾ ਆਪਦਾ ਹੁੰਦਾ?
ਆਪਦਾ ਹੁੰਦਾ ਜੀ ਸਾਰਾ ਕੁਝ, ਸਾਰਾ ਆਪਦਾ ਜੀ।
ਅੱਛਾ, ਕਿਸਾਨ ਵੀਰ ਜਾਂ ਹੋਰ ਕੋਈ ਨਹੀਂ ਦਿੰਦਾ ਹਨਾ ਜੀ?
ਨਹੀਂ ਜੀ, ਕੋਈ ਨਹੀਂ ਦਿੰਦਾ ਜੀ। ਪਾਣੀ ਵੀ ਸਾਡਾ ਆਪਦੀ ਹੈ ਜੀ, ਮੁੱਲ ਦਾ ਹੈਗਾ ਸਾਡਾ ਆਪਦਾ। ਹਾਂ, 20 ਰੁਪਏ ਕੈਂਪਰ ਲਿਆਉਂਦੇ ਜੀ ਅਸੀਂ।
ਠੀਕ ਆ, ਪਾਣੀ ਵੀ ਨਹੀਂ ਦਿੰਦਾ ਹਨਾ ਜੀ?
ਪਾਣੀ ਵੀ ਨਹੀਂ ਦਿੰਦਾ ਜੀ ਹੁਣ ਇਹ।
ਉਹ ਰਿਹਾ ਨਹੀਂ ਜੀ ਕੰਮ ਪਹਿਲਾਂ ਪੰਜਾਬ ਦਾ।
ਹੁਣ ਸਮੇਂ ਦਾ, ਉਹ ਸਮੇਂ ਦੇ ਹਿਸਾਬ ਨਾਲ ਕੋਈ ਅਗਲਾ ਗੇਟ ਲਾ ਲੈਂਦਾ ਜੀ। ਅੱਗੇ ਤਾਂ ਮੰਗ ਕੇ ਲੈ ਲੈਂਦੇ, ਹੁਣ ਅਗਲਾ ਗੇਟ ਖੋਲ੍ਹਦੀ ਨਹੀਂ ਜੀ।
ਠੀਕ ਹੈ।
ਹੁਣ ਆਹ ਖੜਕਾਈ 'ਚ ਬੋਲ ਮਾਰੀ ਨੇ, ਕੋਈ ਬੋਲਦੀ ਨਹੀਂ ਜੀ। ਪਾਣੀ ਤਾਂ ਹੁਣ ਕੀ ਦੇਣਾ ਕਿਸੇ ਨੇ।
ਹਾਂ, ਤੇ ਇੱਕ ਜਿਹੜਾ ਆਪਾਂ ਜੀ ਸੜਕ ਤੇ ਜਾਂਦੇ ਆ, ਮੰਨ ਲਓ ਜੀ, ਤੇ ਜਿਹੜੇ ਰਸਤੇ 'ਚ ਆਪਾਂ ਨੂੰ ਵਹੀਕਲ ਮਿਲਦੇ ਆ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਵੀ ਤੁਹਾਡੀ ਮਜਬੂਰੀ ਨੂੰ ਉਹ ਸਮਝਣ?
ਹਾਂਜੀ,
ਮਾੜੀ ਮੋਟੀ ਸਾਈਡ ਦੀ ਮਜਬੂਰੀ ਹੁੰਦੀ ਹੈ ਜੀ ਸਾਡੀ, ਮਾੜਾ ਮੋਟਾ ਸਾਨੂੰ ਜ਼ਿਆਦਾ ਤੰਗ ਕਰਦੇ ਨੇ, ਵੀ ਜਿੱਥੇ ਖੁੱਲ੍ਹਾ ਥਾਂ ਹੋਊ ਉੱਥੇ ਹੀ ਸਾਈਡ ਦੇਣੇ, ਨਹੀਂ ਗਾਲਾਂ ਕੱਢਦੇ ਹੀ ਤੁਰੇ ਜਾਂਦੇ ਨੇ ਸਾਰੇ ਰਾਹ। ਬਸ ਆਹੀ
ਕਈ ਵਾਰੀ ਤੁਹਾਡੀ ਸਮੱਸਿਆ ਇਹ ਬਣ ਜਾਂਦੀ, ਭੂੰਗ ਨਾ ਪਾੜ ਜੇ ਡਾਹ।
ਹਾਂਜੀ, ਹਾਂਜੀ, ਹਾਂਜੀ।
ਰਾਹ ਹੈ ਨਹੀਂ ਮੂਹਰੇ।
ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਵੀ ਸਾਡੇ ਭਾਈਚਾਰੇ ਹੋ ਭਾਈ, ਤੁਸੀਂ ਵੀ ਮਜ਼ਦੂਰ ਬੰਦੇ ਹੋ, ਅਸੀਂ ਵੀ ਮਜ਼ਦੂਰ ਹਾਂ, ਵੀ ਸਾਡੀ ਵੀ ਮਜਬੂਰੀ ਹੈ, ਤੁਹਾਡੀ ਵੀ ਮਜਬੂਰੀ ਹੈ ਰੋਡਾਂ ਤੇ, ਵੀ ਤੁਸੀਂ ਵੀ ਭਾਈ ਆਪਦਾ ਸੋਚ ਸਮਝ ਕੇ ਚੱਲੋ, ਅਸੀਂ ਵੀ ਆਪਦੀ ਸੋਚ ਨਾਲ ਚੱਲਾਂਗੇ।
ਅਸੀਂ ਆਪਦੇ ਬੱਚੇ ਪਰਿਵਾਰ।
ਹਾਂ, ਹਾਂ, ਪਰਿਵਾਰ ਪਾਲਦੇ ਆ ਆਪਦਾ ਵੀ, ਤੁਸੀਂ ਵੀ ਪਾਲਦੇ ਹੋ।
ਲੌਂਗ ਵਹੀਕਲ ਹੈ ਜੀ ਇਹ।
ਹਾਂ, ਤੁਹਾਨੂੰ
ਵੀ ਜੇ ਕਿਤੇ ਸਾਈਡ ਮਿਲੂ ਤਾਂ ਦੇਵਾਂਗੇ ਜੀ।
ਹਾਂ, ਮਜਬੂਰੀ ਸਮਝਣੀ ਚਾਹੀਦੀ ਆ ਲੋਕਾਂ ਨੂੰ ਹਨਾ ਜੀ।
ਹਾਂ ਜੀ।
ਬਾਕੀ ਫਿਰ ਬਾਈ ਤਿੱਥ ਤਿਉਹਾਰ ਜਾਂ ਦੀਵਾਲੀ ਲੋਹੜੀ ਫਿਰ ਇਹ ਲੇਬਰ 'ਚ ਹੀ ਲੰਘ ਜਾਂਦੇ ਆ ਜਾਂ ਕਿਵੇਂ ਮਨਾਉਣੇ ਆ ਆਪਾਂ ਜੀ?
ਕਿਹੜੇ ਮਨਾਉਣੇ ਤੇ ਲੇਬਰਾਂ 'ਚ ਹੀ ਲੰਘ ਜਾਂਦੇ ਆ।
ਅੱਛਾ।
ਜਾਂ ਬਾਹਰ ਹੀ ਲੰਘ ਜਾਂਦੇ ਨੇ, ਵੀ ਕਿੱਥੇ ਲੰਘ ਜੇ ਜੀ।
ਠੀਕ ਆ।
ਹਾਂ, ਘਰਾਂ 'ਚ ਕਿਹੜੇ ਤਿੱਥ ਤਿਉਹਾਰ ਨੇ ਸਾਡੇ? ਸਾਡੇ ਤਾਂ ਬਾਹਰ ਹੀ ਰਾਹਾਂ 'ਚ ਹੀ ਤਿੱਥ ਤਿਉਹਾਰ ਨੇ ਜੀ।
ਤੇ ਘਰੇ ਬੱਚੇ ਵੀ ਤੁਹਾਨੂੰ ਫਿਰ ਪਰ ਕਹਿੰਦੇ ਹੋਣਗੇ ਹਨਾ ਜੀ ਜਦੋਂ?
ਉਡੀਕਦੇ ਨੇ ਜੀ, ਕਿਤੇ ਰਾਤ ਨੂੰ ਜਾਂਦੇ ਆ, ਫਿਰ ਉਹਨਾਂ ਵਿਚਾਰੇ ਉਹ ਹੀ ਪੈ ਜਾਂਦੇ ਨੇ।
ਸੌਂ ਜਾਂਦੇ ਨੇ ਜੀ, ਅੱਖੇ ਹੋਰ ਕੀ ਕਰਨਾ।
ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਇੰਨਾ ਕੁ ਵੇਲਾ ਕਿਹੜੇ ਤਿਉਹਾਰ ਨੇਗੇ, ਵੀ ਹੁਣ ਕਦੋਂ ਆਉਣਗੇ ਥੱਕੇ ਹੰਭੇ, ਕੀ ਛੇੜਾਂਗੇ ਉਹਨਾਂ ਨੂੰ। ਹਾਂਜੀ।
ਮੰਨ ਲਓ ਤੁਸੀਂ ਸਵੇਰੇ ਜਲਦੀ ਆਉਣਾ, ਉਦੋਂ ਵੀ ਤੁਸੀਂ ਪਰਿਵਾਰ ਨੂੰ ਉਠਾਉਣੇ ਆ ਹਨਾ ਜੀ?
ਹਾਂ, ਸੁਬਾਹ 4 ਵਜੇ ਉਠਾਉਣੇ ਜੀ।
ਅੱਛਾ, ਉਹ ਵੀ ਨਾਲ ਹੀ ਉਹਨਾਂ ਹਨਾ?
ਹਾਂ, ਸੁਬਾਹ 4 ਵਜੇ ਪਰੇਸ਼ਾਨ ਹੁੰਦੇ ਨੇ ਉਹ ਵੀ।
ਅੱਛਾ, ਇਧਰੋਂ ਜੋ ਮੰਨ ਲਓ ਤੁਸੀਂ 12-1 ਵਜੇ ਗਏ ਜੀ, ਉਦੋਂ ਵੀ ਹਨਾ?
ਉਦੋਂ ਵੀ ਪਰੇਸ਼ਾਨ ਨੇ ਸਾਡੇ ਨਾਲ ਹੀ ਉਹ, ਉਦੋਂ ਵੀ ਉਹਨਾਂ ਨੇ ਉੱਠ ਕੇ ਸਾਡਾ ਪ੍ਰਸ਼ਾਦਾ ਪਾਣੀ ਫੜਾਉਣਾ।
ਪ੍ਰਸ਼ਾਦਾ ਪਾਣੀ।
ਹਾਂ।
ਸਾਰੇ ਜਿੰਨਾ ਚਿਰ ਕਹੀਂ ਪੈਣਾ ਨਹੀਂ, ਓਨਾ ਚਿਰ ਉਹਨਾਂ ਨਹੀਂ ਪੈਣਾ ਜੀ।
ਨਹੀਂ ਪੈਣਾ ਜੀ, ਸੋਚ ਲੱਗੀ ਰਹਿੰਦੀ ਹੈ।
ਆ ਤੁਹਾਡਾ ਕਹਿਣ ਦਾ ਭਾਵ ਵੀ ਤੁਹਾਨੂੰ ਕੱਲਿਆਂ ਨੂੰ ਨਹੀਂ ਤਕਲੀਫ, ਪੂਰੇ ਪਰਿਵਾਰ ਨੂੰ।
ਪੂਰਾ ਪਰਿਵਾਰ ਹੀ ਤਕਲੀਫ 'ਚ ਆ ਜੀ ਸਾਡਾ ਦਾ ਪੂਰਾ ਪਰਿਵਾਰ ਤਕਲੀਫ 'ਚ ਆ।
ਹਾਂਜੀ।
ਹਰ ਇੱਕ ਮਜ਼ਦੂਰ ਦਾ।
ਤੇ ਸਰਕਾਰ ਨੂੰ ਹਨਾ ਚਾਹੀਦਾ ਜੀ ਕੁਛ ਨਾ ਕੁਛ।
ਸਰਕਾਰ ਨੂੰ ਚਾਹੀਦਾ ਜੀ, ਸਾਨੂੰ ਕਹਿੰਦੇ, ਕੋਈ ਕਹਿੰਦਾ ਘਰ ਦੇਵਾਂਗੇ, ਜਗ੍ਹਾ ਦੇਵਾਂਗੇ, ਤੁਹਾਨੂੰ ਐਂ ਕਰਾਂਗੇ, ਦਿੰਦਾ ਕੋਈ ਨਹੀਂ। ਸਾਡੇ ਕੋਲੇ ਲਾਰੇ ਨੇ ਜੀ, ਵੋਟਾਂ ਲੈ ਕੇ ਵਗ ਜਾਂਦੇ ਨੇ, ਦੇਣਾ ਕਿਹਨੇ ਆ ਮਗਰੋਂ, ਬਸ ਉਹੀ ਸਾਡਾ ਉਹੀ ਹਾਲ ਆ। ਆਪਦੀ ਹੱਥਾਂ ਦੀ ਮਿਹਨਤ ਕਰਕੇ ਹੀ ਖਾਣੀ ਅਸੀਂ।
ਠੀਕ ਹੈ।
ਕੋਈ ਕਹਿੰਦਾ ਬਾਲਿਆਂ ਦੀ ਛੱਤ ਤੁਹਾਡੇ ਅਸੀਂ ਜਗ੍ਹਾ ਘਰ ਪਾ ਦਾਂਗੇ, ਪੱਕੇ ਕਰ ਦਾਂਗੇ, ਕਿਸੇ ਨੇ ਨਹੀਂ ਕਰੇ ਜੀ।
ਆਗ ਫਾਰਮਾਂ ਨੂੰ ਬਣਾ ਕੇ ਉੱਥੇ ਅੱਗ ਲਾ ਕੇ ਫੂਕ ਦਿੰਦੇ ਨੇ ਜੀ।
ਸਾਨੂੰ ਮਜ਼ਦੂਰ ਨੂੰ ਕੋਈ ਕੁਝ ਨਹੀਂ ਦੇ ਰਿਹਾ ਜੀ।
ਫਾਰਮੈਲਟੀਆਂ ਪੂਰੀਆਂ।
ਫਾਰਮੈਲਟੀਆਂ ਜੀ।
ਠੀਕ ਆ।
ਹਾਂਜੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।